ਇਹ ਹੈ ਬੇੜੇ ਅੱਛਾ ਜੇ ਦੋ ਫੈਟ ਬਣਾਵੇਂ ਤਾਕਤ ਦੇ ਪਸ਼ੂਆਂ ਨੂੰ ਇਹ ਹੋ ਗਈ ਆਪਣੀ ਬੈਲਗਰੀ ਠੀਕ ਹੈ ਜਿਵੇਂ ਕਈ ਵਾਰੀ ਪਿੱਛਾ ਮਾਰਨ ਲਗੇ ਪਸ਼ੂ ਉਸ ਵਿੱਚ ਕੰਮ ਕਰੇ ਬਾਈ ਜੀ ਗੋਗੀ ਆਪਣੀ ਜੀਰਾ ਡੰਡੀ ਦੋਤ ਬਦਾਨਾ ਦਾ ਕੰਮ ਕਰੇ ਵੀਰ ਜੀ ਇਹ ਹੈ ਮਾਲ ਕੰਗਣੀ ਦੇ ਫੁੱਲ ਜਿਹਦਾ ਥਣਾ ਵਿੱਚ ਕਈ ਵਾਰੀ ਛੇਚੜਾਣੇ ਲਗੇ ਉਸ ਵਿੱਚ ਕੰਮ ਕਰੇ ਇਹ ਹੋ ਗਈ ਅਜਵੈਣ ਜਿਵੇਂ ਗੰਦ ਖਾਣ ਲਗੇ ਪਸ਼ੂ ਮਿੱਟੀ ਖਾਣ ਲਗੇ ਪੂੰਛ ਕੇ ਬਾਲ ਖਾਣ ਲਗੇ ਉਸ ਵਿੱਚ ਕੰਮ ਬਾਲ ਜੇ ਖਾ ਜਾਂਦਾ ਹਾਂ ਹਾਂ ਝਾੜ ਦਿੰਦਾ ਇਹ ਹੈ ਮਰੋੜ ਫਲੀ ਜਿਵੇਂ ਕਈ ਵਾਰੀ ਜ਼ੋਰ ਮਾਰਨ ਲਗੇ ਪਸ਼ੂ ਉਸ ਵਿੱਚ ਕੰਮ ਕਰੇ ਬਾਈ ਲੈ ਮਿੱਤਰੋ ਜੇਕਰ ਤੁਹਾਡਾ ਪਸ਼ੂ ਬਾਹਰ বারবার রিপিট হো ਜਾਂਦਾ দুধ ਨਹੀਂ ਵੱਧਦਾ ਫੈਟ ਨਹੀਂ ਵੱਧਦਾ ਤੇ ਤਿਆਰ ਨਹੀਂ ਹੁੰਦਾ ਤੇ ਬਾਈ ਕੋਲੇ ਥਨੇਲਾ ਰੋਗ ਦੀ ਵੀ ਦਵਾਈ ਹੈਗੀ ਆ ਸਿਰਫ 20 ਰੁਪਿਆ ਦੀ ਸਸਤੇ ਦੇ ਵਿੱਚ ਸਰਜੂ ਤੇ ਬਾਈ ਆ ਜਿਹੜਾ ਗੱਡੀ ਲਈ ਫਿਰਦਾ ਸੀ ਤੇ ਬਿਲਕੁਲ ਸਸਤੇ ਦੇ ਵਿੱਚ ਦਵਾਈ ਤੁਹਾਨੂੰ ਮਿਲ ਜੂ ਕਿਸੇ ਵੀ ਤਰ੍ਹਾਂ ਦੀ ਪਸ਼ੂ ਨੂੰ ਕੋਈ ਵੀ ਬਿਮਾਰੀ ਆ ਦੁੱਧ ਫੈਟ ਨਾਲ ਆ ਰਿਪੀਟ ਹੋ ਜਾਂਦਾ ਬਾਰ-ਬਾਰ ਜਾਂ ਫਿਰ ਖਰਾਬੀ ਹੋ ਜਾਂਦੀ ਆ ਪਸ਼ੂ ਨੂੰ ਤਾਂ ਬਾਈ ਕੋਲੇ ਸਿਰਫ ਦੇਸੀ ਦਵਾਈਆਂ ਨਾਲ ਹੱਲ ਕਰਕੇ ਦੇਊਗਾ ਬਾਈ ਜਿਹੜਾ ਗੱਡੀ ਭਰੀ ਫਿਰਦਾ ਸਾਰੀਆਂ ਚੀਜ਼ਾਂ ਦੀ ਤੇ ਬਾਈ ਬਿਲਕੁਲ ਸਸਤੇ ਦੇ ਵਿੱਚ ਹੱਲ ਕਰਕੇ ਦੇਵੂ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਇਹ ਚੀਜ਼ਾਂ ਦਾ ਸਾਈਡ ਇਫੈਕਟ ਨਹੀਂ ਹੈਗਾਗਾ ਜਿਹੜੀਆਂ ਆਪਾਂ ਅੰਗਰੇਜ਼ੀ ਦਵਾਈਆਂ ਵਰਤਦੇ ਆਂ ਕਈ ਵਾਰ ਆਪਾਂ ਨੂੰ ਸਾਈਡ ਇਫੈਕਟ ਹੋ ਜਾਂਦਾ ਤੇ ਮਹਿੰਗੀਆਂ ਵੀ ਬਹੁਤ ਹੁੰਦੀਆਂ ਤੇ ਬਾਈ ਆਪਣਾ ਸਸਤੇ ਦੇ ਵਿੱਚ ਹੱਲ ਕਰਕੇ ਦੇਵੂ ਪਸ਼ੂਆਂ ਨਾਲ ਰਿਲੇਟਡ ਕੋਈ ਵੀ ਬਿਮਾਰੀ ਹੋਵੇ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ ਬਾਈ ਗੱਡੀ ਦੇ ਵਿੱਚ ਇੰਨਾ ਕੁਝ ਭਰੀ ਫਿਰਦੇ ਹੋ ਕੀ ਲਈ ਫਿਰਦੇ ਹੋਗੇ ਸਸਰੇ ਕਾਲ ਜੀ ਬਾਈ ਜੀ ਹੂੰ ਇਹ ਵੀਰ ਜੀ ਆਪਣੇ ਕੋਲੇ ਸਾਰੇ ਚੀਜ਼ਾਂ ਸਾਫਤੇ ਨੇ ਸਾਫਤੀਆਂ ਬਾਈ ਇਹਨਾਂ ਦਾ ਇੱਕ ਮਿਕਸਚਰ ਬਣਾ ਕੇ ਦੇ ਮੱਕਲੇ ਕੇ ਲਈ ਚੀਜ਼ ਕੇ ਬਾਰੇ ਜਿਹੜਾ ਦਰਦ ਨਾ ਦਤ ਤੇ ਬਾਈ ਕਈ ਵਾਰੀ ਇਹ ਹੁੰਦਾਗਾ ਵੀ ਯਾਰ ਕੋਈ ਕਹਦੇ ਵੀ ਘਰੇ ਆ ਕੇ ਯਾ ਤਿਆਰ ਕਰਾ ਦੇ ਅੱਖਾਂ ਸਾਹਮਣੇ ਤਿਆਰ ਕਰਕੇ ਅੱਖਾਂ ਸਾਹਮਣੇ ਗੇਲ ਬੜੀ ਪੀਸ ਕੇ ਦੇਾਂਗੇ ਬਾਈ ਜੀ ਅੱਛਾ ਬਾਈ ਪੀ ਕੇ ਦਿੰਨੇ ਹੋ ਨਹੀਂ ਇਹਦੀ ਦਵਾਈ ਬਣਾ ਕੇ ਦਿੰਨੇ ਹਾਂ ਹਾਂ ਇਹਦੀ ਦਵਾਈ ਇਸ ਦਾ ਮਿਕਸਚਰ ਬਣਾ ਜਾਏ ਪੀਸ ਕੇ ਦਿਖਾਉ ਮੈਂ ਇਹ ਤਾਂ ਹੈ ਹਰੜ ਆਪਣਾ ਲੀਵਰ ਮੇਦਾ ਸੈਟ ਰੱਖੇ ਜਿਵੇਂ ਆਪਾਂ ਦਾਣਾ ਖੁਰਾਕ ਪੂਰੀ ਪਾਵੇਂ ਪਰ ਕਿਆ ਹੈ बोहे के साथ दाना वापसी आ जा उसमें काम करे ठीक है यह है मरोड़ फली जैसा कई बारी जोर मारने लगे पशु उसमें काम करे भाई ठीक है यह है बेड़े अच्छा ये दूध फैट बढ़ाने ताकत दे पशुओं ने ठीक है ये अब गोगी अपनी जीरा डंडी दूध बदाने का काम करे वीर जी ये है माल कंगनी के फूल जैसा थना में कई बारी छिंचड़े आने लगे उसमें काम करे यह है कड़ू जैसा जकड़े से आ जा पशु लंग करके तोड़ने लगे यह है काला बंसा जैसा कई बारी रस्य से नहीं कर जाता पशु उसमें काम करेगा ठीक है ਯੋ ਹੋ ਗਈ ਸੌਫ ਅਫਰੇ ਤੋਂ ਕੰਮ ਕਰੇ ਯੋ ਹੋ ਗਈ ਅਜਵੈਣ ਜਿਵੇਂ ਗੰਦ ਖਾਣ ਲਗੇ ਪਸ਼ੂ ਮਿੱਟੀ ਖਾਣ ਲਗੇ ਪੂੰਛ ਕੇ ਬਾਲ ਖਾਣ ਲਗੇ ਉਸ ਮੇ ਕੰਮ ਬਾਲ ਜੇ ਖਾ ਜਾਂਦਾ ਹਾਂ ਹਾਂ ਝਾੜ ਦਿੰਦਾ ਸਾਰਾ ਯੋ ਹੋ ਗਿਆ ਆਵਲਾ ਖਾਦਾ ਪਿੱਦਾ ਹਜਮ ਕਰੇ ਦਿਲ ਦਿਮਾਗ ਨੂੰ ਤਾਕਤ ਦੇ ਪਰ ਕੋਈ ਵਧਾਉਗਾ ਨਾ ਇਹ ਹਾਂ ਯੋ ਹੋ ਗਈ ਆਪਣੀ ਬੇਲਗਰੀ ਠੀਕ ਹੈ ਜਿਵੇਂ ਕਈ ਵਾਰੀ ਪਿੱਛਾ ਮਾਰਨ ਲਗੇ ਪਸ਼ੂ ਉਸ ਮੇ ਕੰਮ ਕਰੇ ਬਾਈ ਜੀ ਠੀਕ ਹੈ ਇਹ ਹੋ ਗਿਆ ਜੀ ਆਪਣੇ ਜਮਾ ਖਾਰ ਜਿਵੇਂ ਪਿਸ਼ਾਬ ਵਿੱਚ ਚੜੰਗ ਹੋ ਜਾ ਮਸਾਣੇ ਵਿੱਚ ਗਰਮੀ ਹੋ ਜਾ ਪਸੂ ਕੇ ਉਸ ਵਿੱਚ ਕੰਮ ਕਰੇ ਜੀ यो हो गया जी समुंदर के झाग अच्छा जैसा अंक से पानी आने लगे गिदान लगे उसमें काम करे ये अंबा हल्दी, हल्दी। इंफेक्शन तो काम करे हम्म यो हो गया जी प्लेडोडडी कुलावट वास्ते हो साइलिंग वास्ते हो परफेक्ट ये हो गया साबुत दाना ओके दूध बनाने का काम करे भाई जी अच्छा ये चीज बताऊंगी दूध फिर ये सरनाए के पत्ते हो गए बंद में काम करे जैसा कई बारी बंद लग जा बस बंद पै जांदा कई बारी हां हम जमे नवियां तोड़ियां आ गया ना उदो बंद पै जांदा ये चीज बंद पै जांदा यो हो गया जी कली जीरी जेर बात तो काम करे ये अपने मेथे हो गए भाई बाई तो काम करेंगे ये सब गंदा हो गया लेवा चड्डा चंगा बनावे दूध बधावे पशु का ये भी सीतावर है ਇਹ ਫਲਾਵਰ ਲਾਵੇ ਇਹ ਵੀ ਦੋਦ ਬਧਾਣਾ ਕੰਮ ਕਰੇ ਭਾਈ ਜੀ ਲੈਵਿਟੀ ਚੰਗੀ ਬਣਾਵੇ ਤੇ ਹੋ ਗਿਆ ਆਪਣਾ ਕੋੜਾ ਸਕ ਜੇ ਸਾ ਛੋਟੇ ਬੱਚੇ ਹੋ ਜੋਣ ਹੋ ਜਾ ਕਿੜੇ ਹੋ ਜਾ ਪੇਟ ਮੇ ਮਲਫ ਹੋ ਜਾ ਉਸਮੇ ਕੰਮ ਕਰੇ ਭਾਈ ਵੈਸੇ ਆਪਾਂ ਮਤਲਬ ਪਾਣੀ ਗੋਲੀਆਂ ਜਾਂ ਦੇ ਦਿੰਨੇ ਆ ਹਾਂ ਗੋਲੀ ਦੇਣ ਕੀ ਕੋਈ ਲੋੜ ਨਹੀਂ ਜਦੋਂ ਸਾਡੀ ਕੋਈ ਚੀਜ਼ ਪੀਪੇਗੀ ਠੀਕ ਹੈ ਇਹ ਹੋ ਗਿਆ ਭਾਈ ਜੀ ਚਿਰਾਈਤਾ ਜੇ ਸਾ ਜੋ ਪੇਜਾ ਚਿੱਚੜ ਪੇਜਾ ਦਫੜੀਆਂ ਪੇਜਾ ਪਸ਼ੂਆਂ ਨੂੰ ਰੁਖ ਹੋ ਜਾ ਉਸਮੇ ਕੰਮ ਕਰੇ ਇਹ ਹੋ ਗਿਆ ਆਪਣਾ ਕੈਸੋਗੇ ਫੋਲ ਠੀਕ ਹੈ ਜਿਹਾ ਕਿ ਵਾਰੀ ਐਸਾ ਹੋ ਜਾਂਦਾ ਚਰਬੀ ਬਣ ਜਾਂਦਾ ਅੰਦਰੋਂ ਗੰਦਾ ਪਾਣੀ ਰੁਕ ਜਾਂਦਾ ਪਸ਼ੂ ਠਹਿਰਦਾ ਨਹੀਂ ਸੋ ਮੈਂ ਕੰਮ ਕਰ ਰਿਹਾ ਰਿਪੀਟ ਹੋ ਜਾਂਦਾ ਵਾਰੀ ਵਾਰੀ ਹਾਂ ਵਾਰ-ਵਾਰ ਰਿਪੀਟ ਹੋਈ ਜਾਂਦਾ ਇਹ ਹੈ ਆਪਣੇ ਭਾਈ ਕੋੜ ਤੁਮ ਮੈਂ ਬਾਏ ਬੱਦ ਦੇ ਤੋਂ ਕੰਮ ਕਰੇ ਦਰਦ ਮੈਂ ਕੰਮ ਕਰੇ ਠੀਕ ਹੈ ਇਹ ਹੋ ਗਿਆ ਆਪਣਾ ਕਾਲਾ ਨੂਣ ਪਸ਼ੂ ਪਾਣੀ ਪੋਣੀ ਪੀ ਲੈਂਦਾ ਵੀਰ ਜੀ ਦੇ ਨਾਲ ਇਹ ਹੋ ਗਈ ਆਪਣੇ ਜਿਲੋ ਠੀਕ ਹੈ ਜਿਲੋ ਹਾਂ ਬੁਖਾਰ ਮੈਂ ਜੱਡਾ ਮੈਂ ਬੁਖਾਰ ਜਮ ਜਾ ਟਾਈਫਾਇਡ ਬੋਲਦੇ ਜਿੰਨੂੰ ਉਸ ਮੈਂ ਕੰਮ ਕਰੇਗੀ ਵੀਰ ਜੀ यो हो गया अपना नशपाल इतनी मर्जी मोक लगी हो पशु के मोक में काम करेगा यो हो गया वीर जी अपना ठिकरे निसफदर ठीक है जैसा थाना में गांठ बन जा छिद्दी बन जा लोग आने लगे उसमें काम करे यो हो गई सुजी खार ठीक है जैसा पशुओं दी भूख बदावे ते फलावट लावे पशुआ पे ये सारी चीजजा का एक मिक्सचर बना के दे चक्की से पी के वीर जी ठीक है जडक जिन्नू पए नु चाहिदा हो करे आके पशुआ नु देख के बना के देंगे ठीक है हां ते एहे भाई ਕੋਈ ਐਵੇਂ ਨਹੀਂ ਹੈਗਾ ਵੀ ਕੋਈ ਹੋਰ ਚੀਜ਼ ਪਾਤੀ ਤੇ ਤੁਹਾਨੂੰ ਦਵਾਈ ਕੋਈ ਹੋਰ ਬਣਾ ਕੇ ਦੇਦੀ ਆ ਤੁਹਾਡੀ ਆੱਖਾਂ ਸਾਹਮਣੇ ਜਿਹੜੀ ਚੀਜ਼ ਤੁਹਾਡੇ ਸਾਹਮਣੇ ਹੈ وہی ਦੇਣਗੇ ਭਾਈ ਜਿਹੜੀ ਚੀਜ਼ ਤੁਹਾਡੇ ਸਾਹਮਣੇ ਪਈ ਠੀਕ ਹੈ وہی ਚੀਜ਼ ਦੇਣਗੇ ਬਣਾ ਕੇ ਲੋਕ ਵੀ ਇਹ ਕਿ ਭਾਈ ਦਿਖਾਇਆ ਕੁਝ ਦੇ ਦਿਆ ਕੁਝ ਭਾਈ ਐ ਗਰੰਟੀ ਹੈਗੀ ਅਭੀ ਯਾਰ ਕੰਮ ਕਰੂਗਾ ਜਣਾ ਭਾਈ ਕੰਮ ਅਗਰ ਤੁਸੀਂ ਤਰੀਕੇ ਨਾਲ ਪਾਓਗੇ ਜਿਵੇਂ ਇਸ ਨੂੰ ਤਾਂ ਐ ਨਹੀਂ ਭਾਈ ਅੱਜ ਲੈ ਲਿਆ ਅੱਜ ਪਾ ਦਿਆ 4 ਦਿਨ ਦੀ ਟਾਲ ਕਰਦੀ ਉਹਨਾਂ ਤੋਂ ਕੋਈ ਕੋਈ ਵੀ ਚੀਜ਼ ਲਾਓ ਤੁਸੀਂ ਕੋਈ ਕੰਮ ਨਹੀਂ ਕਰਦੀ ਆਪਣੀ ਹੁੰਦੀ ਹੈ ਇੱਕ ਪਸ਼ੂ ਨੂੰ 100 ਗ੍ਰਾਮ ਪਾਇਆ ਜਾ ਠੀਕ ਹੈ ਫਲ ਮੇ ਪਾਉ ਵੰਡ ਮੇ ਪਾਉ ਦਾਣੇ ਮੇ ਪਾਉ ਆਪਣਾ ਪਸ਼ੂ ਕੈਮ ਰਹੇ ਤੰਦਰੁਸਤ ਰਹੇ ਰਾਜੀ ਰਹੇ ਕੋਈ ਥਨੇਲਾ ਰੋਗ ਨਹੀਂ ਆਂਦਾ ਕਿ ਉਹ ਪਸ਼ੂ ਸਰੀਰ ਨਹੀਂ ਦਿਖਾਤਾ ਪਿੱਛਾ ਨਹੀਂ ਮਾਰਦਾ ਪਸ਼ੂ ਆਪਣਾ ਦੋਦ ਵਧੇਗਾ ਪਸ਼ੂ ਰਾਜੀ ਰਹੇਗਾ ਠੀਕ ਹੈ ਉਸ ਵਾਸਤੇ ਹੁੰਦਾ ਬਾਈ ਜੀ ਪਾਚਨ ਕਿਰਿਆ ਵਾਸਤੇ ਹੁੰਦਾ ਹੈ ਕਿ ਇਸ ਦਾ ਇੱਕ ਮਿਕਸਚਰ ਬਣ ਜਾ ਪੀਸ ਕੇ ਠੀਕ ਹੈ ਹਾਂ ਮੈਂ ਪੀਸ ਕੇ ਦਿਖਾਉਂਦਾ ਇੱਕ ਮਿੰਟ ਇਹ ਰੋਕੋ ਤੇ ਬਾਈ ਦਾ ਕਹਿਣਾ ਹੈ ਇਸ ਤਰੀਕੇ ਨਾਲ ਮਿਕਸਚਰ ਬਣਾ ਕੇ ਦੇ ਇਸ ਦਾ ਠੀਕ ਹੈ ਬਾਈ ਥੋੜਾ ਥੋੜਾ ਮੈਂ ਪੀਸ ਕੇ ਦਿਖਾਂਦਾ ਵੀਰ ਜੀ ਦੇਖੋ ਇਸ ਤਰੀਕੇ ਨਾਲ ਮਿਕਸਚਰ ਬਣ ਜਾਗਾ ਇਸ ਦਾ ਤੇ ਬਾਕੀ ਬਾਈ ਦਾ ਕਹਿਣਾ ਬਈ ਵੀ ਸਾਢੇ 10 ਦੇ ਮੁਤਾਬਕ ਦਿਓ ਹਨਾ ਚੀਜ਼ ਫਿਰ ਰਿਜ਼ਲਟ 100% ਮਿਲੂ ਬਾਈ ਗਰੰਟੀ ਲੈਂਦਾ ਇਸ ਚੀਜ਼ ਦੀ ਕਈ ਵਾਰੀ ਐ ਹੁੰਦਾ ਨਾ ਵੀ ਆਪਾਂ ਪਾਈ ਆਪ ਦੇ ਹਿਸਾਬ ਨਾਲ ਜਾਣੇ ਆਗੇ ਫਿਰ ਕੰਮ ਨਹੀਂ ਕਰਦਾ ਫਿਰ ਕੋਈ ਫਾਇਦਾ ਨਹੀਂ ਪਾਣਾਗਾ ਵੀਰ ਜੀ ਠੀਕ ਹੈ ਬਾਈ ਜੇ ਹੁਣ ਬਾਈ ਦਵਾਈ ਤਿਆਰ ਕਰਕੇ ਦੇਊਗਾ ਬਾਈ ਦੱਸੂਗਾ ਵੀ ਇਸ ਤਰੀਕੇ ਨਾਲ ਇੰਨਾ ਜਿਹੜੀ ਉਹਨੂੰ ਕੁਆਂਟੀਟੀ ਪਾਉਣੀ ਹੈ ਉਹ ਵੇਰ ਜੀ ਪਹਿਲਾਂ ਕਹਾ ਬੜੇ ਬੁਜਰੋ ਕੇ ਤਾਂ ਪਾਉਂਦੇ ਹਾਂ ਹਾਂ ਸਹੀ ਗੱਲ ਆ ਬਾਈ ਪਹਿਲਾਂ ਕਿਹੜੀਆਂ ਦਵਾਈਆਂ ਸੀ ਪਹਿਲੇ ਬਤਾ ਕਿਹੜੀਆਂ ਦਵਾਈਆਂ ਹੁੰਦੀ ਸੀ ਜਿਹੜਾ ਆਪਣਾ ਇਹ ਲਿਖਦਾ ਮੈਡੀਸਨ ਅੰਗਰੇਜ਼ੀ ਵੀ ਮੈਡੀਸਨ ਲਿਖਦਾ ਇਹ ਚੀਜ਼ਾਂ ਸਹੀ ਤਾਂ ਲਿਖਦਾ ਸਹੀ ਆ ਬਾਈ ਤੇ ਬਾਕੀ ਯਾਰ ਇਹਦਾ ਐਂ ਆ ਨਾ ਜੇ ਕੋਈ ਬੰਦਾ ਕੋਈ ਫਾਇਦਾ ਨਹੀਂ ਤਾਂ ਇਹਦਾ ਨੁਕਸਾਨ ਵੀ ਹੈ ਨਹੀਂ ਗੱਲ ਇਸ ਤਰ੍ਹਾਂ ਇਸ ਦਾ ਅਗਰ ਦੇਖੋ ਸੁਣੋ ਇਹ ਚੀਜ਼ਾਂ ਹੋ ਗਈ ਆਪਣੀ ਆਯੁਰਵੈਦਿਕ ਕਿਸੇ ਚੀਜ਼ਾਂ ਹੋ ਗਈ ਇਸ ਦਾ ਅਗਰ ਕੋਈ ਫਾਇਦਾ ਨਹੀਂ ਹੈ ਤਾਂ ਕੋਈ ਨੁਕਸਾਨ ਵੀ ਨਹੀਂ ਹੈ ਇਸ ਤੋਂ ਕੋਈ ਜਿਹੜੀ ਚੀਜ਼ਾਂ ਹੈ ਕੋਈ ਨੂੰ ਦਈ ਨਹੀਂ ਕਿ ਫਾਇਦਾ ਨਹੀਂ ਕਰਨੀ ਫਾਇਦਾ ਨਹੀਂ ਕਰਨੀ ਬੰਦਾ ਵੀ ਕਿ ਉਹ ਵੀ ਖਾਲੇ ਇਹ ਚੀਜ਼ਾਂ ਸੌਫ ਹੈ ਕਿਹੜੀ ਨੁਕਸਾਨ ਵਾਲੀ ਅੱਧੇ ਚੀਜ਼ਾਂ ਬੰਦੇ ਜਾਣਦੇ ਇਹਨਾਂ ਨੂੰ ਕੁਝ ਚੀਜ਼ਾਂ ਐ ਚਲੋ ਬਾਈ ਬੰਦੇ ਜਾਣਦੇ ਨਹੀਂ ਹਾਂ ਕੁਝ ਚੀਜ਼ਾਂ ਐ ਇਸ ਵਿੱਚ ਸਾਰੀ ਅੱਧੇ ਬੰਦੇ ਜਾਣਦੇ ਹਾਂ ਬਈ ਇਹ ਹੈ ਚਿਤਾਵਰੇ ਬੰਦਾ ਖਾਵੇ ਖਾਵੇ ਆਸਮਗੰਦਾ ਬੰਦਾ ਖਾਵੇ ਇਹ ਬਹੁਤ ਦਵਾਈਆਂ ਚ ਪੈਂਦੀ ਆ ਬਸ ਆਓ ਕਿਹੜੀ ਚੀਜ਼ ਇਸ ਵਿੱਚ ਮਾਈਡੀ ਹੈਗੀ ਆ ਸੌਂਬ ਵੀ ਬੰਦਾ ਰੋਟੀ ਖਾ ਕੇ ਖਾ ਲੈਂਦਾ ਵੀ ਯਾਰ ਪਿਆਰ ਇਦਾਂ ਹੀ ਰਹੂਗਾ ਹਣਾ ਆਹੋ ਜਿਹਾ ਇਹ ਇਸ ਤਰ੍ਹਾਂ ਇਹ ਚੱਕੀ ਚਲਾਇਆ ਗਿਆ ਆਪਾਂ ਪੀ ਕੇ ਦਿੰਦੇ ਬਾਈ ਲੈ ਵੀ ਆਪਾਂ ਹੁਣ ਚਲਾ ਕੇ ਵੀ ਬਾਈ ਦਿਖਾਉਂਦਾ ਹਣਾ ਵੀ ਕਿਸ ਤਰੀਕੇ ਦੀ ਯਾਰ ਦਵਾਈ ਹੈ ਜਿਹੜੀ ਉਹ ਬਣਾ ਕੇ ਦਿਓ ਬਾਈ ਹਣਾ ਇਹਨਾਂ ਦੇਸੀ ਚੀਜ਼ਾਂ ਤੋਂ ਇਸ ਤਰ੍ਹਾਂ ਚਲਾ ਆ ਕੇ ਹੋ ਜਾਂਦਾ ਵੀ ਬਹੁਤ ਸਾਰੀ ਜਿਹੜੀ ਹੈ ਨੁਕਸਾਨ ਵੀ ਹੋ ਜਾਂਦਾ ਹੈਗਾ ਪਰ ਆਹ ਦੇਸੀ ਚੀਜ਼ਾਂ ਦੀ ਆਪਾਂ ਹੁਣ ਤੁਹਾਨੂੰ ਦਿਖਾਉਂਦਾ ਵੀ ਕਿਸ ਤਰੀਕੇ ਦੀ ਬਾਈ ਦਵਾਈ ਬਣਾਉਂਦੇ ਹੈ ਇਸ ਤਰ੍ਹਾਂ ਚਲਾ ਆ ਕੇ ਤਿਆਰ ਹੈ ਧਰਬ ਥੋੜੇ ਟਾਈਮ 'ਚ ਹੀ ਬਣਾ ਦਿੰਦੇ ਹੋਗੇ ਬਾਈ ਦਵਾਈ ਹੈ ਨਾ ਹਾਂ ਦਵਾਈ ਟਾਈਮ ਨਹੀਂ ਲੱਗਦਾ ਨਾ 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 ਇੰਨਾ ਟਾਈਮ ਨਹੀਂ ਲੱਗਦਾ ਬਾਈ ਜੀ ਤੇ ਕਿਉਂਕਿ ਵੱਡਾ ਸਿਸਟਮ ਹੈ ਪਈ ਹੈ ਵੱਡੀ ਲੱਗੀ ਹੋਈ ਹੈ ਨਾ ਵੈਸੀ ਚੀਜ਼ ਤਾਂ ਹੈ ਨਹੀਂ ਹੂੰ ਇਸ ਵਿੱਚ ਪੱਤੀਆਂ ਹੁੰਦੀ ਠੀਕ ਆ ਤੇ ਬਾਈ ਜੇ ਇਸ ਤਰ੍ਹਾਂ ਇੱਕ ਮਿਕਸਚਰ ਬਣਾ ਕੇ ਦੇ ਬਾਈ ਜੀ ਠੀਕ ਆ ਬਾਈ ਇਹ ਸੋ ਇੱਕ ਪਸੂਨੋ 100 ਗ੍ਰਾਮ ਪਾਓ ਇੱਕ ਪਸੂ ਦਾ ਪ੍ਰੋਗਰਾਮ ਫਲ ਮੇ ਪਾਓ ਦਾਣੇ ਮੇ ਪਾਓ ਵੰਡੇ ਮੇ ਪਾਓ ਇਹ ਦੋ ਟਾਈਮ ਪਾਉਣਾ ਕਿ ਇੱਕ ਟਾਈਮ ਬਾਈ ਇੱਕ ਟਾਈਮ ਪਾਣਾ ਬਾਈ ਜੀ ਛੋਟੇ ਨੂੰ 50 ਗ੍ਰਾਮ ਵੱਡੇ ਨੂੰ 100 ਗ੍ਰਾਮ ਠੀਕ ਹੈ ਇਸ ਤਰ੍ਹਾਂ ਪਾਣਾ ਵੀਰ ਜੀ ਕੋਈ ਵੀ ਦਿੱਕਤ ਪਰੇਸ਼ਾਨੀ ਕੋਈ ਵੀ ਦਿੱਕਤ ਹੋ ਕੋਈ ਵੀ ਪਰੇਸ਼ਾਨੀ ਹੋ ਸਾਡੇ ਕੋਲੇ ਲੰਬਰ ਫੋਨ ਕਰੋ ਸਾਡੇ ਨਾਲ ਸੰਪਰਕ ਕਰੋ ਕੋਈ ਵੀ ਗੱਲਬਾਤ ਹੋ ਕੋਈ ਬਿਮਾਰੀ ਦੀ ਦਵਾਈ ਪੁੱਛਣੀ ਹੋ ਫ੍ਰੀ ਵਿੱਚ ਦੱਸ ਦਿੰਗੇ ਤੇ ਆਪਣਾ ਭਾਈ ਨੰਬਰ ਕੀ ਹੈ ਜੇ ਕਿਸੇ ਨੇ ਘਰੇ ਬੈਠ ਕੇ ਪਾਣਾ ਨੰਬਰ ਹੈ ਵੀਰ ਜੀ ਇਹ ਨੰਬਰ ਹੈ ਜੀ ਆਪਣਾ 7080067 93 327 ਤੇ ਬਈ ਕਿਸੇ ਨੇ ਘਰੇ ਬੈਠੀ ਮੰਗਵਾਉਣੀ ਤਾਂ ਵੀ ਪਾ ਕਰੇ ਕਰ ਪਹੁੰਚ ਕੇ ਉਹਦੇ ਕਰ ਡੰਗਰ ਦੇਖ ਕੇ ਪਸ਼ੂ ਦੇਖ ਕੇ ਜਬ ਬਣਾਵੇਂ ਬਈ ਜੀ ਕਰੇ ਜਾ ਕੇ ਬਣਾ ਕੇ ਆਵਾਂਗੇ ਕਿਸੇ ਬੰਦੇ ਨੂੰ ਕਾਲੀ ਹੁੰਦੀ ਹੈ ਵੀ ਮੈਂ ਤਾਂ ਹੀ ਪਾਈ ਬਣਾ ਕੇ ਭੇਜਦੇ ਉਹਨਾਂ ਨੂੰ ਅਗਰ ਜਿਸ ਤਰ੍ਹਾਂ ਆਪਾਂ ਹਰਿਆਣਾ ਪੰਜਾਬ ਤੋਂ ਗੱਡੀ ਮੇ ਚਲੇ ਜਾ 1 ਦਿਨ ਬਾਅਦ ਚਲੇ ਜਾਗੇ ਕੋਈ ਦਿੱਕਤ ਨਹੀਂ ਹੈ ਜਿਹਾ ਆਪਾਂ ਕੋਈ ਅਦਰ ਵੀ ਸਟੇਟ ਹਰਿਆਣਾ ਪੰਜਾਬ ਛੋੜ ਕੇ ਅਗਰ ਕੋਈ ਸਾਡੇ ਸੇ ਚਾਵੇ ਤਾਂ ਫੋਨ 'ਤੇ ਸੰਪਰਕ ਕਰੇ ਠੀਕ ਕੂਰੀਅਰ ਕਰਦੇ ਆਂ ਬਾਈ ਜੀ ਠੀਕ ਆ ਬਾਈ ਇਹ ਆਪਣਾ ਨੰਬਰ ਹੈ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਵੀ ਚਲਾਇਆ ਹੋਇਆ ਬਾਈ ਹਨਾ ਤੁਸੀਂ ਵੇਖ ਕੇ ਬਾਈ ਤੋਂ ਆਰਡਰ ਕਰ ਸਕਦੇ ਹੋ ਬਣਵਾਉਣੀ ਆ ਬਾਈ ਘਰੇ ਆ ਕੇ ਖੁਦ ਤਿਆਰ ਕਰਕੇ ਦੇਉ ਮੌਕੇ ਦੇ ਕੋਈ ਲੁਕ ਲਪੇਟ ਵਾਲੀ ਗੱਲ ਨਹੀਂ ਮੌਕੇ ਤੇ ਆ ਜਿੰਨੀਆਂ ਜੜੀ ਬੂਟੀਆਂ ਦਵਾਈਆਂ ਜਿੰਨੀ ਵੀ ਚੀਜ਼ ਪਈ ਆ ਸਾਰੀ ਇਹਨਾਂ ਚੀਜ਼ਾਂ ਤੋਂ ਬਾਈ ਬਣਾ ਕੇ ਦੇਉ ਬਾਕੀ ਕੰਡੀਸ਼ਨ ਦੇ ਹਿਸਾਬ ਨਾਲਾ ਤੁਹਾਡਾ ਪਸ਼ੂ ਵੇਖ ਕੇ ਵੀ ਕਿਸ ਤਰੀਕੇ ਦੀ ਉਹਨੂੰ ਲੋੜ ਆ ਕਿਹੜੀ ਪ੍ਰੋਬਲਮ ਆ ਕਿਹੜੀ ਦਿੱਕਤ ਆ ਤਾ ਬਾਈ ਮੌਕੇ ਤੇ ਤੁਹਾਨੂੰ ਇਹ ਚੀਜ਼ ਬਣਾ ਕੇ ਦੇਊਗੀ ਤੇ ਜੇ ਤੁਹਾਨੂੰ ਚਾਹੀਦੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ ਨੰਬਰ ਮੈਂ ਵਿੱਚ ਦਿੱਤਾ ਹੋਇਆ ਹੈ ਤੇ ਘਰੇ ਆ ਕੇ ਹੀ ਬਣਾ ਦੂ ਤੇ ਕੋਰੀਅਰ ਵੀ ਬਾਈ ਕਰ ਦੂਗਾ ਤੇ ਜੇ ਕੋਈ ਦਵਾਈ ਬੂਟੀ ਬਾਰੇ ਪੁੱਛਣਾ ਬਾਈ ਕਹਿੰਦਾ ਮੈਂ ਫਰੀ ਦੇ ਵਿੱਚ ਦੱਸ ਦੂੰ ਕੋਈ ਬਾਲੀ ਵੱਡੀ ਗੱਲ ਨਹੀਂ ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ